ਤੀਹ ਸਾਲ ਤੋਂ ਬਾਅਦ ਔਰਤਾਂ ਨਾ ਖਾਣ ਇਹ ਚੀਜ਼ਾਂ, ਨਹੀਂ ਤਾਂ ਸਰੀਰ ਨੂੰ ਲੱਗ ਸਕਦੀਆਂ ਨੇ ਆ ਬਿਮਾਰੀਆਂ। ਹੁਣੇ ਬਣਾਓ ਤੁਰੰਤ ਦੂਰੀ। ਤੀਹ ਸਾਲ ਦੀ ਉਮਰ ਤੋਂ ਬਾਅਦ ਔਰਤਾਂ ਕਿਹੜੀਆਂ ਚੀਜ਼ਾਂ ਨਹੀਂ ਖਾ ਸਕਦੀਆਂ ਨੇ, ਉਹ ਆਪਣੀ ਖੁਰਾਕ ਦੇ ਵਿੱਚ ਕਿਹੜੀਆਂ ਚੀਜ਼ਾਂ ਨੂੰ ਅਵੋਇਡ ਕਰ ਸਕਦੀਆਂ ਨੇ, ਕਿਉਂਕਿ ਤੀਹ ਸਾਲ ਦੀ ਉਮਰ ਤੋਂ ਬਾਅਦ ਜੇਕਰ ਔਰਤਾਂ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਖਾਂਦੀਆਂ ਨੇ ਬਾਹਰਲੀਆਂ ਜਾਂ ਫਿਰ ਜੰਕ ਫੂਡ ਜਾਂ ਫਿਰ ਪ੍ਰੋਸੈਸਡ ਫੂਡ, ਤੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਨੇ ਜੋ ਕਿ ਉਹ ਖਾਂਦੀਆਂ ਨੇ, ਤੇ ਮੋਟਾਪਾ ਤਾਂ ਤੇਜ਼ੀ ਨਾਲ ਵੱਧਦਾ ਹੀ ਹੈਗਾ, ਪਰ ਉਹਦੇ ਨਾਲ ਨਾਲ ਮੋਟਾਪੇ ਦੇ ਨਾਲ ਨਾਲ ਹੋਰ ਕਈ ਬਿਮਾਰੀਆਂ ਉਹਨਾਂ ਦੇ ਸਰੀਰ ਨੂੰ ਲੱਗ ਜਾਂਦੀਆਂ ਨੇ। ਤਾਂ ਇਹ ਖਾਸ ਵੀਡੀਓ ਔਰਤਾਂ ਦੇ ਲਈ ਹੈ, ਇਹਨੂੰ ਪੁਰਸ਼ ਵੀ ਜ਼ਰੂਰ ਦੇਖ ਸਕਦੇ ਨੇ, ਬੱਚਿਆਂ ਦੇ ਲਈ ਵੀ ਲਾਭਕਾਰੀ ਹੋਵੇਗੀ, ਪਰ ਖਾਸ ਕਰਕੇ ਤੀਹ ਸਾਲ ਦੀ ਉਮਰ ਤੋਂ ਬਾਅਦ ਜਿਹੜੀ ਕਿ ਔਰਤਾਂ ਹੁੰਦੀਆਂ ਨੇ ਉਹਨਾਂ ਨੂੰ ਆਪਣੀ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਤਾਂ ਦੱਸ ਦਈਏ ਕਿ ਇਸ ਦਾ ਕਾਰਨ ਇੱਕੋ ਹੀ ਹੈਗਾ, ਜੇਕਰ ਮੈਟਾਬੋਲਿਜ਼ਮ ਕੁਦਰਤੀ ਤੌਰ ਦੇ ਉੱਤੇ ਹੌਲੀ ਹੋ ਜਾਂਦਾ ਹੈ, ਜਿਸ ਕਰਕੇ ਆਸਾਨੀ ਦੇ ਨਾਲ ਉਹਨਾਂ ਦਾ ਵਜ਼ਨ ਘਟਾਉਣਾ ਮੁਸ਼ਕਲ ਹੋ ਜਾਂਦਾ ਹੈ। ਮੋਟਾਪਾ ਅੱਜਕੱਲ੍ਹ ਹਰ ਦੂਜੇ ਵਿਅਕਤੀ ਦੇ ਲਈ ਵੱਡੀ ਸਮੱਸਿਆ ਬਣਦਾ ਜਾ ਰਿਹਾ। ਵਾਧਾ ਵਜ਼ਨ ਸਿਰਫ ਤੁਹਾਡੀ ਪਰਸਨੈਲਿਟੀ ਨੂੰ ਹੀ ਨਹੀਂ ਖਰਾਬ ਕਰਦਾ, ਸਗੋਂ ਤੁਹਾਡਾ ਆਤਮ ਵਿਸ਼ਵਾਸ ਵੀ ਘਟਾ ਕੇ ਕਈ ਬਿਮਾਰੀਆਂ ਦਾ ਸ਼ਿਕਾਰ ਵੀ ਬਣਾ ਸਕਦਾ ਹੈ। ਇਸ ਲਈ ਜ਼ਰੂਰੀ ਹੈ ਕਿ ਤੀਹ ਸਾਲ ਦੀ ਉਮਰ ਤੋਂ ਬਾਅਦ ਮਹਿਲਾਵਾਂ ਆਪਣੀ ਖੁਰਾਕ ਦੇ ਉੱਤੇ ਖਾਸ ਧਿਆਨ ਦੇਣ, ਕਿਉਂਕਿ ਤੀਹ ਸਾਲ ਬਾਅਦ ਉਹਨਾਂ ਦਾ ਮੈਟਾਬੋਲਿਜ਼ਮ ਕੁਦਰਤੀ ਤੌਰ ਦੇ ਉੱਤੇ ਹੌਲਾ ਹੋ ਜਾਂਦਾ ਹੈ, ਯਾਨੀ ਕਿ ਹੌਲੀ ਹੋ ਜਾਂਦਾ ਹੈ, ਜਿਸ ਕਰਕੇ ਆਸਾਨੀ ਦੇ ਨਾਲ ਵਜ਼ਨ ਘਟਾਉਣ ਦਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ ਹੈ, ਕਿ ਇੱਕ ਚੁਣੌਤੀ ਜਿਹੜੀ ਕਿ ਬਣ ਜਾਂਦੀ ਹੈ। ਤਾਂ ਉਹ ਕਿਹੜੀ ਕਿਹੜੀ ਚੀਜ਼ਾਂ ਨੇ? ਸਭ ਤੋਂ ਪਹਿਲਾਂ ਆਉਂਦਾ ਹੈ ਪ੍ਰੋਸੈਸਡ ਫੂਡ। ਜੀ ਹਾਂ, ਤੀਹ ਸਾਲ ਤੋਂ ਬਾਅਦ ਉਮਰ ਦੀਆਂ ਮਹਿਲਾਵਾਂ ਨੂੰ ਪ੍ਰੋਸੈਸਡ ਖਾਣਾ ਖਾਣ ਤੋਂ ਬਚਣਾ ਚਾਹੀਦਾ ਹੈ। ਇਸ ਦੇ ਵਿੱਚ ਮੌਜੂਦ ਵੱਧ ਚੀਨੀ ਅਤੇ ਨੁਕਸਾਨਦਾਇਕ ਰਸਾਇਣਿਕ ਪਚਾਉਣੇ ਮੁਸ਼ਕਿਲ ਹੁੰਦੇ ਨੇ, ਜਿਸ ਦੇ ਨਾਲ ਹਾਰਮੋਨ ਸੰਤੁਲਨ, ਆਂਤੜੀਆਂ ਦੀ ਸਿਹਤ, ਹੱਡੀਆਂ ਅਤੇ ਪਾਚਨ ਤੰਤਰ ਦੇ ਉੱਤੇ ਨਕਾਰਾਤਮਕ ਅਸਰ ਪੈ ਸਕਦਾ ਹੈ। ਫਿਰ ਮਿੱਠੇ ਕਾਰਬੋਨੇਟਡ, ਜੀ ਹਾਂ, ਮੋਟਾਪੇ ਤੋਂ ਬਚਣ ਦੇ ਲਈ ਤੀਹ ਸਾਲ ਤੋਂ ਵੱਧ ਉਮਰ ਦੀਆਂ ਮਹਿਲਾਵਾਂ ਨੂੰ ਮਿੱਠੇ ਕਾਰਬੋਨੇਟਡ ਪੇय ਪਦਾਰਥਾਂ ਦੇ ਸੇਵਨ ਤੋਂ ਵੀ ਬਚਣਾ ਚਾਹੀਦਾ ਹੈ। ਇਸ ਤੋਂ ਇਲਾਵਾ ਮਿੱਠਾ ਦੁੱਧ, ਚਾਹ ਅਤੇ ਕੌਫੀ ਵੀ ਸੀਮਿਤ ਮਾਤਰਾ ਦੇ ਵਿੱਚ ਹੀ ਪੀਣੀ ਚਾਹੀਦੀ ਹੈ। ਬਿਨਾਂ ਸ਼ੱਕਰ ਵਾਲੀ ਚਾਹ, ਕੌਫੀ ਜਾਂ ਫਿਰ ਹਰਬਲ ਪੇय ਸਿਹਤ ਲਈ ਵਧੀਆ ਵਿਕਲਪ ਮੰਨਿਆ ਜਾਂਦਾ ਹੈ। ਫਿਰ ਬਟਰ ਵਾਲੇ ਪੌਪਕੌਰਨ, ਜੀ ਹਾਂ, ਤੀਹ ਸਾਲ ਤੋਂ ਵੱਧ ਉਮਰ ਦੀਆਂ ਮਹਿਲਾਵਾਂ ਨੂੰ ਨਮਕ ਅਤੇ ਮੱਖਣ ਦੇ ਨਾਲ ਭਰਪੂਰ ਪੌਪਕੌਰਨ ਖਾਣ ਤੋਂ ਬਚਣਾ ਚਾਹੀਦਾ ਹੈ। ਇਸ ਨੂੰ ਬਣਾਉਣ ਦੇ ਵਿੱਚ ਵਰਤੀ ਜਾਣ ਵਾਲੀ ਜੋ ਕਿ ਕ੍ਰਿਤਰਿਮ ਚੀਜ਼ਾਂ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਕੇ ਹਾਰਮੋਨ, ਅੰਤੜੀਆਂ ਅਤੇ ਕੁੱਲ ਸਿਹਤ ਦੇ ਉੱਤੇ ਵੀ ਅਸਰ ਪਾ ਸਕਦੀਆਂ ਨੇ। ਫਿਰ ਆਉਂਦੇ ਨੇ ਆਲੂ ਚਿਪਸ। ਜੀ ਹਾਂ, ਆਲੂ ਚਿਪਸ ਦੇ ਵਿੱਚ ਮੌਜੂਦ ਸੋਡੀਅਮ ਸਵਾਦ ਵਧਾਉਣ ਅਤੇ ਚਿਪਸ ਨੂੰ ਕ੍ਰਿਸਪੀ ਬਣਾਈ ਰੱਖਣ ਦੇ ਲਈ ਵਰਤਿਆ ਜਾਂਦਾ ਹੈ। ਤੀਹ ਸਾਲ ਤੋਂ ਵੱਧ ਉਮਰ ਦੀਆਂ ਮਹਿਲਾਵਾਂ ਨੂੰ ਚਿਪਸ ਦਾ ਵੱਧ ਸੇਵਨ ਕਰਨ ਤੋਂ ਬਚਣਾ ਚਾਹੀਦਾ ਹੈ। ਚਿਪਸ ਸਿਰਫ ਵਜ਼ਨ ਹੀ ਨਹੀਂ ਵਧਾਉਂਦੇ, ਸਗੋਂ ਇਹ ਹੋਰ ਸਿਹਤ ਜੋ ਕਿ ਸਮੱਸਿਆਵਾਂ ਦਾ ਖਤਰਾ ਵੀ ਪੈਦਾ ਕਰਦੇ ਨੇ। ਫਿਰ ਯੋਗਰਟ, ਜੀ ਹਾਂ, ਆਮ ਤੌਰ ਦੇ ਉੱਤੇ ਯੋਗਰਟ ਨੂੰ ਇੱਕ ਸਿਹਤਮੰਦ ਵਿਕਲਪ ਮੰਨਿਆ ਜਾਂਦਾ ਹੈ, ਪਰ ਕੀ ਤੁਸੀਂ ਕਦੇ ਸੋਚਿਆ ਹੈ, ਕਿ ਤੁਸੀਂ ਜਾਣਦੇ ਹੋ ਕਿ ਇਸ ਦਾ ਸੇਵਨ ਵੱਧ ਸੇਵਨ ਕਰਕੇ ਖਾਸ ਕਰਕੇ ਸ਼ੱਕਰ ਜਾਂ ਫਿਰ ਨਮਕ ਦੇ ਨਾਲ ਵਜ਼ਨ ਵੀ ਵੱਧ ਸਕਦਾ ਹੈ। ਵਜ਼ਨ ਘਟਾਉਣ ਦੇ ਲਈ ਲੱਸੀ ਜਾਂ ਫਿਰ ਸਾਦਾ ਦਹੀਂ ਖਾਣਾ ਚੰਗਾ ਹੋਵੇਗਾ।
ਫਿਰ ਹੈ ਮਿਓਨੀਜ਼। ਜੀ ਹਾਂ, ਮਿਓਨੀਜ਼ ਦੇ ਵਿੱਚ ਸੋਡੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜੋ ਕਈ ਸਿਹਤ ਸਮੱਸਿਆਵਾਂ ਦਾ ਕਾਰਨ ਬਣ ਸਕਦੀ ਹੈ। ਇਸ ਦਾ ਵੱਧ ਸੇਵਨ ਕਰਨ ਦੇ ਨਾਲ ਗਿੱਟਿਆਂ ਦੇ ਵਿੱਚ ਦਰਦ, ਗੁਰਦੇ ਦੇ ਵਿੱਚ ਪੱਥਰੀ ਅਤੇ ਵਜ਼ਨ ਵਧਣ ਦੀ ਸਮੱਸਿਆ ਵੀ ਹੋ ਸਕਦੀ ਹੈ। ਤਾਂ ਮਹਿਲਾਵਾਂ ਵੀ ਕੀ, ਬੱਚੇ ਵੀ ਇਹ ਜ਼ਰੂਰ ਧਿਆਨ ਦੇਣ, ਹਰ ਕੋਈ ਵਿਅਕਤੀ ਜੋ ਕਿ ਇਹਨਾਂ ਖਾਣਿਆਂ ਤੋਂ ਬਚਣ, ਕਿਉਂਕਿ ਇਹ ਖਾਣੇ ਕਿਤੇ ਨਾ ਕਿਤੇ ਸਵਾਦ ਦੇ ਨਾਲ ਨਾਲ ਕਈ ਪਰੇਸ਼ਾਨੀਆਂ, ਕਈ ਸਮੱਸਿਆਵਾਂ ਸਿਹਤ ਨਾਲ ਜੁੜੀਆਂ ਹੋਈਆਂ, ਖਾਸ ਕਰਕੇ ਮੋਟਾਪਾ ਵਧਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ। ਤਾਂ ਜੇਕਰ ਤੁਸੀਂ ਵੀ ਇਹ ਚੀਜ਼ਾਂ ਜ਼ਿਆਦਾ ਖਾਂਦੇ ਹੋ ਵੱਧ ਮਾਤਰਾ ਦੇ ਵਿੱਚ, ਤਾਂ ਹੁਣੇ ਤੁਸੀਂ ਇਹਨਾਂ ਤੋਂ ਦੂਰੀ ਬਣਾ ਲਓ, ਨਹੀਂ ਤਾਂ ਤੁਹਾਡੇ ਸਰੀਰ ਦੇ ਵਿੱਚ ਮੋਟਾਪਾ ਤਾਂ ਵਧਣਾ ਹੀ ਹੈਗਾ, ਪਰ ਨਾਲ ਨਾਲ ਹੋਰ ਵੀ ਕਈ ਬਿਮਾਰੀਆਂ ਵੀ ਵੱਧ ਸਕਦੀਆਂ ਨੇ।